ਸਾਰੇ ਧਰਮਾਂ ਨੂੰ ਇਕੱਠੇ ਹੋਣ ਦੀ ਇਸ ਟਾਈਮ ਕਿਉਂ ਲੋੜ ਹੈ ਜੀ ਬਾਪੂ ਜੀ?
ਧਰਮਾਂ ਨੂੰ ਤਾਂ ਹਰ ਵੇਲੇ ਇਕੱਠੇ ਰਹਿਣ ਦੀ ਲੋੜ ਹੈ। ਵੈਸੇ ਧਰਮਾਂ ਨੂੰ ਇਕੱਠੇ ਰਹਿਣ ਦੀ ਲੋੜ ਤਾਂ ਜ਼ਿਆਦਾ ਜਾਂ ਜ਼ਿਆਦਾ ਹੋਣ, ਬਣ ਜਾਣ। ਧਰਮ ਤਾਂ ਇੱਕੋ ਹੀ ਹੈ। ਜੇ ਇੱਕ ਧਰਮ ਦੇ ਅਸੀਂ ਡਿਫਰੈਂਟ ਟੁਕੜਿਆਂ 'ਚ ਕਰ ਦਈਏ, ਟੁਕੜੇ ਕਰ ਦਈਏ ਧਰਮ ਦੇ, ਅਸਲ ਧਰਮ ਦੇ ਨਹੀਂ ਟੁਕੜੇ ਕਰਦੇ ਅਸੀਂ, ਸਾਡੇ ਜਿਹੜੇ ਆਪਣੇ ਸੋਚ ਹੈ, ਆਪਣੀ ਸੋਚ ਜਦੋਂ ਸ਼ਾਮਲ ਹੋ ਜਾਂਦੀ ਹੈ ਧਰਮ ਦੀ ਸੋਚ ਦੇ ਵਿੱਚ, ਉਹ ਫਿਰ ਧਰਮ ਡਿਫਰੈਂਟ ਦੂਜਾ ਖੜਾ ਹੋ ਜਾਂਦਾ। ਇੱਕ ਤਾਂ ਸੋਚ ਹੈ ਪਰਮੇਸ਼ਰ ਦੀ, ਸੱਚ ਦੀ ਸੋਚ ਹੈ, ਇਮਾਨਦਾਰੀ ਦੀ ਸੋਚ ਹੈ। ਇਮਾਨਦਾਰੀ ਦੀ ਸੋਚ ਦੇ ਵਿੱਚ ਜਦੋਂ ਥੋੜ੍ਹੀ ਜਿਹੀ ਸਾਡੀ ਆਪਣੀ ਮਰਜ਼ੀ ਦੀ ਸੋਚ ਹੋ ਜਾਵੇ, ਧਰਮ ਹੈ ਪਰਮੇਸ਼ਰ ਦੀ ਮਰਜ਼ੀ, ਪਰਮੇਸ਼ਰ ਦੀ ਇੱਛਾ, ਜਿਹਦੇ ਨਾਲ ਸੰਸਾਰ ਬਣਿਆ ਚੱਲਦਾ, ਉਹ ਧਰਮ ਹੈ। ਜੇ ਤਾਂ ਉਹ ਸੋਚ ਰੱਖੀ ਅਸੀਂ, ਫਿਰ ਤਾਂ ਝਗੜਾ ਕੋਈ ਨਹੀਂ ਸਾਡਾ। ਜਦ ਅਸੀਂ ਵਿੱਚ ਆਪਣੀ ਆਪਣੀ ਸੋਚ ਮਿਕਸ ਹੁੰਦੀ ਜਾਂਦੀ ਹੈ ਜਿਵੇਂ ਜਿਵੇਂ, ਉਵੇਂ ਉਵੇਂ ਧਰਮ ਵੱਖਰੇ ਵੱਖਰੇ ਬਣਦੇ ਜਾਂਦੇ ਨੇ। ਆਪਣੀ ਸੋਚ ਵਿੱਚ, ਆਦਮੀ ਦੀ ਸੋਚ ਵਿੱਚ ਮਿਕਸ ਹੋ ਜਾਂਦੀ ਹੈ ਇੱਕ ਸਟੈਂਡਰਡ ਸੋਚ ਦੇ ਵਿੱਚ। ਜਿਵੇਂ ਵੇਦ ਹੈ ਜਿਹੜਾ, ਵੇਦ ਵੇਲੇ ਕੋਈ ਧਰਮ ਹੈ। ਜਿਹੜਾ ਧਰਮ ਵੇਦ ਵਿੱਚ ਹੈ, ਵੇਦ ਤੇ ਪਹਿਲਾਂ ਕੋਈ ਗ੍ਰੰਥ ਨਹੀਂ ਵਜੂਦ ਵਿੱਚ ਧਰਮ ਦਾ। ਸਭ ਤੋਂ ਪਹਿਲਾ ਗ੍ਰੰਥ ਵੇਦ ਹੈ ਧਾਰਮਿਕ। ਇਸੇ ਤੇ ਆ ਕੇ ਜਦ ਮੈਂ ਵੇਦ ਦੀ ਗੱਲ ਕੀਤੀ, ਉਹਨਾਂ ਸਾਰੇ ਮੰਨ ਗਏ ਵੀ ਸਾਡੀ ਜਿਹੜੀ ਹੈ ਨਿਕਾਸ ਵੇਦ ਨੂੰ। ਯਹੂਦੀ ਕਹਿੰਦੇ ਅਸੀਂ ਵੀ ਵੇਦ ਦੇ ਵਿੱਚੋਂ ਨਿਕਲੇ ਹਾਂ, ਤੇ ਹਿੰਦੂ ਤਾਂ ਖੈਰ ਨਿਕਲੇ ਹੀ ਨੇ ਵੇਦ ਦੇ ਵਿੱਚੋਂ, ਪਤਾ ਹੀ ਹੈ। ਮੁਸਲਮਾਨ ਕਹਿੰਦੇ ਅਸੀਂ ਵੀ ਵੇਦ ਵਿੱਚੋਂ ਹੀ ਆਏ ਹਾਂ। ਹੁਣ ਜੇ ਯਹੂਦੀ ਵਿੱਚੋਂ ਆਏ ਨੇ, ਮੁਸਲਮਾਨਾਂ ਨੇ ਤਾਂ ਆਉਣਾ ਹੀ ਆਉਣਾ ਸੀ। ਯਾਨੀ ਵੇਦ ਵਿੱਚੋਂ ਨਿਕਲੇ ਆ ਬਾਹਰ ਦਾ ਮਤਲਬ ਹੈ ਵੇਦ ਨੂੰ ਛੱਡ ਕੇ ਅਸੀਂ ਕੋਈ ਵੱਖਰਾ ਰਾਹ ਬਣਾਇਆ, ਉਹੀ ਵੱਖਰਾ ਧਰਮ ਬਣ ਗਿਆ। ਕੋਈ ਸੱਜੇ ਨੂੰ ਚਲਿਆ ਗਿਆ, ਕੋਈ ਖੱਬੇ ਨੂੰ ਚਲਿਆ ਗਿਆ, ਕੋਈ ਜ਼ਿਆਦਾ ਖੱਬੇ ਨੂੰ ਚਲਿਆ ਗਿਆ, ਕੋਈ ਜ਼ਿਆਦਾ ਸੱਜੇ ਨੂੰ ਚਲਿਆ ਗਿਆ। ਉਹ ਇੱਦਾਂ ਰਸਤੇ ਬਦਲਦੇ ਚਲੇ ਜਾਂਦੇ ਨੇ। ਸੋਚ ਦੇ ਵਿੱਚ ਜਿਵੇਂ ਜਿਵੇਂ ਸੋਚ ਦੇ ਵਿੱਚ ਫਰਕ ਪਈ ਜਾਂਦਾ, ਇਵੇਂ ਇੱਕ ਮੱਤ ਹੈ, ਜਿਵੇਂ ਸਿੱਖਿਆਂ ਦੀ ਇੱਕ ਮੱਤ ਸੀ ਗੁਰੂਆਂ ਦੀ, ਉਹ 'ਚ ਜਿਵੇਂ ਜਿਵੇਂ ਆਪਣੀ ਆਪਣੀ ਮੱਤ ਰਲੀ ਜਾਂਦੀ ਹੈ, ਇਹਨਾਂ ਦੇ ਸੰਪਰਦਾਇ ਬਣੀ ਜਾਂਦੇ ਨੇ। ਸੰਪਰਦਾਇ ਕਹਿੰਦੇ ਨੇ ਆਪਣੀ ਸੋਚ ਮਿਕਸ ਕਰ ਲੈਣੀ, ਅਲੱਗ ਰਸਤਾ ਕਰ ਲੈਣਾ। ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਜਦੋਂ ਅਸੀਂ Gurbani ਦੇ ਅਰਥ ਆਪਣੇ ਬੁੱਧੀ ਅਨੁਸਾਰ ਅਲੱਗ-ਅਲੱਗ ਆਪਾਂ ਨੂੰ ਜਿਹੜੇ ਸੂਟ ਕਰ ਉਹ ਕਰਨ ਲੱਗ ਜਾਂਦੇ ਆ, ਉਹ ਫਿਰ ਸਾਰੇ ਸੰਪਰਦਾਇ ਬਣ ਜਾਂਦੇ ਨੇ। ਸੰਪਰਦਾਇ ਧਰਮ ਨਹੀਂ ਹੁੰਦਾ, ਸੰਪਰਦਾਇ ਧੜਾ ਹੁੰਦਾ।
ਧਰਮ ਇੱਕ ਹੈ, ਜਿਹੜੇ ਅਸੀਂ ਕਹਿੰਦੇ ਸਾਰੇ ਧਰਮ, ਉਹ ਧਰਮ ਨਹੀਂ ਧੜੇ ਨੇ। ਜੋ ਧੜੇ ਬਣ ਕੇ ਲੜਾਈ ਹੋਊਗੀ, ਉਹਨਾਂ 'ਚ ਡਿਫਰੈਂਸ ਰਹਿਣਗੇ। ਆਪਣੇ ਆਪਣੇ ਧੜੇ ਦੀ ਬੈਨੀਫਿਟ ਵਾਸਤੇ ਲੜਦੇ ਨੇ, ਆਪਣੇ ਆਪਣੇ ਧੜੇ ਦੇ ਬੈਨੀਫਿਟ ਵਾਸਤੇ ਸਲੋਗਨ ਲਾਉਂਦੇ ਨੇ, ਗੱਲਾਂ ਕਰਦੇ ਨੇ, ਉੱਥੋਂ ਲੜਾਈ ਪੈਦਾ ਹੋ ਜਾਂਦੀ ਹੈ। ਉਹ ਅਸਲ ਵਿੱਚ ਇੱਕੋ ਹੀ, ਜੇ ਇੱਕ ਤੇ ਆ ਜਾਈਏ, ਇਮਾਨਦਾਰੀ ਇੱਕ ਧਰਮ ਹੈ, ਇਮਾਨਦਾਰੀ, ਜੇ ਇਮਾਨਦਾਰੀ ਆ ਜਾਏ ਕੋਈ ਲੜਾਈ ਹੋ ਨਹੀਂ।
ਜੀ।
ਜਿਉਂ ਜਿਉਂ ਬੇਈਮਾਨੀ ਮਿਕਸ ਹੁੰਦੀ ਚਲੀ ਜਾਂਦੀ ਹੈ, ਲੜਾਈ ਵੱਧਦੀ ਚਲੀ ਜਾਂਦੀ ਹੈ। ਤੇ ਇਮਾਨਦਾਰੀ ਦੀ ਹਮੇਸ਼ਾ ਹੀ ਲੋੜ ਹੈ, ਏਕਤਾ ਦੀ ਹਮੇਸ਼ਾ ਹੀ ਲੋੜ ਹੈ। ਅੱਜ ਨਹੀਂ ਲੋੜ, ਅੱਜ ਜਦੋਂ ਤਾਂ ਅਸੀਂ ਲੋੜ ਮਹਿਸੂਸ ਕਰਦੇ ਹਾਂ, ਅੱਜ ਇੰਤਹਾ ਦੇ ਵਿੱਚ ਚਲੀ ਗਈ ਬੇਈਮਾਨੀ, ਟਕਰਾਅ ਇੰਤਹਾ ਦੀ ਹੱਦ ਤੱਕ ਪਹੁੰਚ ਗਏ। ਅੱਜ ਸਾਨੂੰ ਤਾਂ ਲੱਗਦਾ ਵੀ ਅੱਜ ਜ਼ਿਆਦਾ ਲੋੜ ਹੈ, ਜ਼ਿਆਦਾ ਖਤਰਨਾਕ ਹਥਿਆਰ ਹੋ ਗਏ, ਜ਼ਿਆਦਾ ਸਾਡੀਆਂ ਇੱਛਾਵਾਂ ਹੋ ਗਈਆਂ, ਜ਼ਿਆਦਾ ਸਾਡਾ ਟਕਰਾਅ ਹੋ ਗਿਆ, ਜ਼ਿਆਦਾ ਸਾਡੇ 'ਚ ਗੁੱਸਾ ਹੋ ਗਿਆ, ਜ਼ਿਆਦਾ ਧਰਮ ਛੱਡ ਦਈਏ, ਗੁੱਸਾ ਨਫ਼ਰਤ ਵੱਧ ਜਾਂਦੀ ਹੈ।
ਵਿਚਾਰ ਵੀ ਖਤਮ।
ਜਦ ਨਫ਼ਰਤ ਵਧੀ ਜਾਂਦੀ ਹੈ, ਧਰਮ ਤੇ ਦੂਰ ਜਾਈ ਜਾਂਦੇ, ਨਫ਼ਰਤ ਵਧੀ ਜਾਂਦੀ ਹੈ ਇੱਕ ਦੂਜੇ ਦੇ ਪ੍ਰਤੀ। ਬਸ ਜਦ ਨਫ਼ਰਤ ਵੱਧ ਜਾਊਗੀ, ਟਕਰਾਅ ਪੈਦਾ ਹੋ ਜਾਊਗਾ, ਵਰਲਡ ਖਤਮ ਹੋ ਜਾਊਗੀ।
ਤੇ ਇਸ ਦਾ ਹੱਲ ਕੀ ਹੈ ਬਾਪੂ ਜੀ? ਇਸ ਦਾ ਹੱਲ ਕੀ ਹੈ ਵੀ ਧਰਮ ਨੂੰ ਇੱਕ ਏਜੰਡੇ ਦੇ ਅੰਡਰ ਆਉਣਾ ਚਾਹੀਦਾ ਹੈ ਸਾਰੇ ਧਰਮਾਂ ਨੂੰ,
ਇਮਾਨਦਾਰੀ ਤੇ ਆਉਣਾ ਹੀ ਹੱਲ ਹੈ। ਇਮਾਨਦਾਰੀ ਤੇ ਆ ਜਾਣ, ਹੱਲ ਹੋ ਗਿਆ। ਜੇ ਇਮਾਨਦਾਰੀ ਤੇ ਆਉਣਾ ਨਹੀਂ, ਫਿਰ ਕੋਈ ਹੱਲ ਨਹੀਂ।
ਤੇ ਸਾਰੇ ਧਰਮ ਇਕੱਠੇ ਕਿੱਦਾਂ ਹੋਣਗੇ ਫਿਰ ਬਾਪੂ?
ਧਰਮ ਇੱਕ ਹੈ, ਇਕੱਠੇ ਕਿੱਦਾਂ ਹੋਣਗੇ?
ਧਰਮ ਦੇ ਮੁਖੀ ਅੱਜ ਕੱਲ੍ਹ ਬਹੁਤ ਨੇ ਨਾ, ਅਲੱਗ-ਅਲੱਗ ਨੇ, ਸਾਰਿਆਂ ਦੀ ਅਲੱਗ-ਅਲੱਗ ਵਿਚਾਰਧਾਰਾਵਾਂ ਨੇ।
ਜਿਹੜੇ ਲੋਕ ਪਿਸਦੇ ਨੇ ਉਹਨਾਂ ਨੂੰ ਇਕੱਠੇ ਹੋਣਾ ਪਊ, ਮੁਖੀ ਨਹੀਂ ਇਕੱਠੇ ਹੁੰਦੇ ਹੁੰਦੇ। ਲੀਡਰ ਕਾਹਤੇ ਇਕੱਠਾ ਹੋਊ? ਲੀਡਰ ਕਿਉਂ ਇਕੱਠਾ ਹੋਊਗਾ? ਲੀਡਰ ਤਾਂ ਲੀਡਰ ਹੀ ਚਾਹੁੰਦਾ ਆਪਣੀ। ਧਰਮ ਦੇ ਵਿੱਚ ਲੀਡਰ ਹੁੰਦਾ ਹੀ ਨਹੀਂ।
ਹਾਂਜੀ ਬਾਪੂ।
ਧਰਮ ਦੇ ਵਿੱਚ ਦਾਸ ਨੇ ਹੁੰਦੇ, ਸੇਵਾ ਕਰਨ ਵਾਲੇ ਸੇਵਕ ਹੁੰਦੇ ਨੇ। ਜੇ ਧਰਮ ਦੇ ਲੀਡਰ, ਜਿੰਨਾ ਚਿਰ ਧਰਮ ਦਾ ਲੀਡਰ ਸੇਵਕ ਹੈ, ਓਨਾ ਚਿਰ ਉਹ ਧਾਰਮਿਕ ਹੈ। ਜਾਂ ਉਹ ਲੀਡਰ ਬਣ ਗਿਆ, ਫਿਰ ਤਾਂ ਸਾਖਤ ਬਣ ਗਿਆ, ਰਾਜਾ ਬਣ ਗਿਆ, ਫਿਰ ਸ਼ਰੀਕ ਹੈ ਖੁਦਾ ਬਣ ਗਿਆ। ਉਹ ਤਾਂ ਖੁਦਾ ਦਾ ਸ਼ਰੀਕ ਬਣ ਗਿਆ, ਨਵਾਂ ਧਰਮ ਬਣ ਗਿਆ ਉਹਦਾ ਆਪਣਾ, ਆਪਣੇ ਨਾਂ ਦਾ ਬਣ ਗਿਆ। ਸਨਾਤਨ ਧਰਮ ਹੈ, ਸਨਾਤਨ ਇੱਕ ਆਦਮੀ ਹੈ, ਉਹਦੇ ਨਾਂ ਤੇ ਹੈ ਧਰਮ। ਫਿਰ ਰੱਬ ਦਾ ਧਰਮ ਹੈ ਨਹੀਂ, ਪਰਮੇਸ਼ਰ ਦਾ ਹੈ ਨਹੀਂ, ਸਨਾਤਨ ਦਾ। ਤੋ ਸਨਾਤਨ ਧਰਮ ਵੇਦ ਤੋਂ ਅਲੱਗ ਹੋ ਗਿਆ, ਟਕਰਾਅ ਹੋ ਗਿਆ ਵੇਦ ਨਾਲ, ਮੂਰਤੀ ਪੂਜਾ ਕਰਨ ਲੱਗ ਗਏ, ਵਿਅਕਤੀ ਪੂਜਾ ਹੋਣ ਲੱਗੀ। ਪਰਮੇਸ਼ਰ ਇੱਕ ਸ਼ਕਤੀ ਹੈ, ਆਦਮੀ ਇੱਕ ਵਿਅਕਤੀ ਹੈ, ਵਿਅਕਤੀ ਪਰਮੇਸ਼ਰ ਨੇ ਬਣਾਇਆ ਹੈ। ਜਦੋਂ ਵਿਅਕਤੀ ਕਹੇ ਮੈਂ ਉਹ ਪਰਮੇਸ਼ਰ ਹਾਂ, ਇਹ ਤੋਂ ਬੜਾ ਅਨਰਥ ਕੀ ਹੋਊਗਾ? ਉਹ ਤਾਂ ਪਰਮੇਸ਼ਰ ਦੇ ਹੀ ਖਿਲਾਫ ਨੇ ਧਰਮ ਸਾਰੇ। ਇਹ ਧਰਮ ਨਹੀਂ, ਇਹ ਪਰਮੇਸ਼ਰ ਦੇ ਖਿਲਾਫ ਧੜੇ ਨੇ ਬਣੇ ਹੋਏ ਵੀ ਉਧਰ ਨੂੰ ਜਾਣ ਨਹੀਂ ਦੇਣਾ ਕਿਸੇ ਨੂੰ, ਰਾਹ ਰੋਕਦੇ ਨੇ ਜਾਣ ਦਾ। ਜਿੰਨੇ ਭਗਤ ਹੋਏ ਨੇ,
ਹਾਂਜੀ।
ਭਗਤਾਂ ਨੂੰ ਸੂਲੀ ਤੇ ਚੜ੍ਹਾਇਆ ਜਾਂ ਭਗਤਾਂ ਦੇ ਜ਼ੁਲਮ ਹੋਏ, ਭਗਤਾਂ ਨੂੰ ਹਾਥੀ ਮੂਹਰੇ ਕਬੀਰ ਨੂੰ ਸਿੱਟਿਆ, ਗੁਰੂਆਂ ਤੇ, ਇਹ ਕੌਣ ਕੀਤਾ, ਕਿਹਨਾਂ ਨੇ ਕੀਤਾ? ਉਹ ਵੀ ਧਾਰਮਿਕ ਆਦਮੀ ਨੇ, ਆਪਣੇ ਆਪ ਨੂੰ ਧਰਮ ਹੀ ਕਹਿੰਦੇ ਨੇ, ਇਸਲਾਮ ਵਾਲੇ ਧਰਮ ਕਹਿੰਦੇ ਨੇ। ਇਹ ਧਰਮ ਨਹੀਂ, ਇਹ ਹੁਣ ਅਸਲ 'ਚ ਧਰਮ ਵਿਰੋਧੀ ਨੇ ਇਹ। ਜਦ ਅਸੀਂ ਬਹੁਤੇ ਧਰਮਾਂ ਦੀ ਗੱਲ ਕਰਦੇ ਹਾਂ, ਉਹ ਧਰਮ ਵਿਰੋਧੀ ਨੇ, ਧੜੇ ਨੇ, ਆਪਣੇ ਆਪਣੇ ਧਰਮ ਵੱਲ, ਅਸਲ ਧਰਮ ਵੱਲ ਜਾਣ ਤੋਂ ਰੋਕਦੇ ਨੇ। ਇਸੇ ਨੂੰ ਕਬੀਰ ਜੀ ਕਹਿੰਦੇ ਨੇ ਨਾ, ਰੋੜਾ ਹੋ ਰੋ ਬਾਟਕਾ। ਇਹ ਰਾਹ ਦੇ, ਪਰਮੇਸ਼ਰ ਦੇ ਰਾਹ ਦੇ ਰੋੜੇ ਨੇ, ਉਧਰ ਨੂੰ ਨਹੀਂ ਜਾਣ ਦਿੰਦੇ, ਉਧਰ ਨੂੰ ਜਾਊਗਾ ਉਹਨੂੰ ਰੋਕਦੇ ਨੇ। ਹੁਣ ਅੱਜ ਸਾਡੇ ਸਿੱਖ ਨੇ, ਉਹ ਵੀ ਰੋਕਦੇ ਨੇ, ਅਸਲੀ ਗੱਲ ਕਰਨ ਤੇ ਰੋਕਦੇ ਰਹੇ ਨੇ। ਉਹ ਤਾਂ ਅਲੱਗ ਗੱਲ ਆ ਵੀ ਅਸੀਂ ਰੁਕੇ ਨਹੀਂ ਉਹਨਾਂ ਤੇ, ਉਹ ਬਥੇਰੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਹ ਗੱਲ ਅੱਜ ਕਰ ਨਹੀਂ ਸਕਦੇ ਸੀ ਵੀ ਇਹ ਮਤਲਬ ਹੈ ਸਜ਼ਾ ਦੇ ਦਿੰਦੇ ਆ, ਭੈ ਦਿੰਦੇ ਹੁੰਦੇ ਆ ਇਹ ਵੀ ਅਕਾਲ ਤਖਤ ਤੇ ਸਾਲੋ ਜੀ, ਉਹ ਕਰ ਲਓ। ਉਹ ਕੌਣ ਸਮਝਦਾ? ਉਹ ਜਿਹੜੇ ਤਕੜੇ ਬੰਦੇ ਹੁੰਦੇ ਨੇ, ਉਹ ਤਾਂ ਮੌਤ ਨੂੰ ਨਹੀਂ ਕੁਛ ਸਮਝਦੇ, ਅਕਾਲ ਕੂਲ ਤਖਤ ਦੇ ਇਹਨਾਂ ਦੇ ਪਖੰਡਵਾਦ ਨੂੰ ਕੀ ਸਮਝਦੇ ਨੇ। ਇਸ ਕਰਕੇ ਇਹ ਲੋਕ ਤਾਂ ਧਰਮ ਨਹੀਂ ਹਨ, ਇਹ ਧਰਮ ਵਿਰੋਧੀ ਤਾਕਤਾਂ ਨੇ ਸਾਰੀਆਂ।
ਤੇ ਬਾਪੂ ਜੀ, ਤੁਹਾਨੂੰ ਕੀ ਲੱਗਦਾ ਧਰਮ ਕਿਹੋ ਜਿਹਾ ਹੋਣਾ ਚਾਹੀਦਾ? ਹੁਣ ਸਾਨੂੰ ਸਮਾਜ ਨੂੰ ਕਿਹੋ ਜਿਹੇ ਧਰਮ ਦੀ ਲੋੜ ਹੈ? ਅਸੀਂ ਕਿੱਦਾਂ ਇਮਾਨਦਾਰੀ ਦਾ।
ਇਮਾਨਦਾਰੀ ਦਾ, ਇਮਾਨਦਾਰੀ ਦਾ। ਤੁਸੀਂ ਇਮਾਨਦਾਰ ਹੈ ਜਿਹੜਾ, ਉਹ ਧਾਰਮਿਕ ਹੈ।
ਅਸੀਂ ਜਿਹੜੇ ਜਿਹੜੇ ਧਰਮ 'ਚ ਵੀ ਹੈਗੇ, ਬਸ ਅਸੀਂ ਇਮਾਨਦਾਰ ਹੋ ਜਾਈਏ।
ਜਿੱਥੇ ਬੇਈਮਾਨੀ ਆ ਗਈ, ਧਰਮ ਨਹੀਂ ਰਿਹਾ।
ਠੀਕ ਹੈ ਬਾਪੂ ਜੀ।
ਜਿੱਥੇ ਝੂਠ ਆ ਗਿਆ, ਧਰਮ ਨਹੀਂ ਰਿਹਾ। ਜਿੱਥੇ ਤੱਕ ਸੱਚ ਹੈ, ਧਰਮ ਹੈ। ਜਦ ਵਿੱਚ ਝੂਠ ਮਿਕਸ ਹੋਣ ਲੱਗ ਗਿਆ, ਧਰਮ ਗਿਆ। ਸਾਰੇ ਧਰਮ ਝੂਠ ਬੋਲਦੇ ਨੇ। ਜਿਹੜੇ ਜ਼ਿਆਦਾ ਧਰਮ ਨੇ ਸਭ ਝੂਠ ਹੈ। ਝੂਠ ਮਿਕਸ ਹੈ, ਸਾਰਾ ਦਾ ਝੂਠ ਨਹੀਂ ਹੈ। ਜਾਂ ਝੂਠ ਮਿਕਸ ਹੋ ਗਿਆ, ਝੂਠ ਮੰਨਿਆ ਜਾਂਦਾ ਫਿਰ ਉਹ।
ਮਤਲਬ ਵਿਅਕਤੀ ਇਮਾਨਦਾਰ ਹੋ ਜਾਵੇ ਸਭ ਤੋਂ।
ਇਮਾਨਦਾਰ ਹੋ ਜਾ, ਇਮਾਨਦਾਰ ਬਣਨ ਵਾਸਤੇ ਵਿਅਕਤੀ ਨੂੰ ਕਿਸੇ ਧਰਮ ਦੀ ਲੋੜ ਹੀ ਨਹੀਂ, ਕਿਸੇ ਗ੍ਰੰਥ ਦੀ ਲੋੜ ਹੀ ਨਹੀਂ, ਕਿਸੇ ਗੁਰੂ ਦੀ ਲੋੜ ਹੀ ਨਹੀਂ। ਜੇ ਉਹਨੇ ਫੜਨਾ ਹੋਵੇ ਇਮਾਨਦਾਰ, ਫਿਰ ਕਿਸੇ ਦੀ ਲੋੜ ਨਹੀਂ। ਜੇ ਨਹੀਂ ਬਣਨਾ, ਫਿਰ ਉਹਨੂੰ ਕੋਈ ਬਣਾ ਵੀ ਨਹੀਂ ਸਕਦਾ। ਚਾਹੇ ਪਰਮੇਸ਼ਰ ਵੀ ਆ ਜਾਵੇ, ਨਹੀਂ ਬਣਾ ਸਕਦਾ ਉਹਨੂੰ। ਉਹਦੀ ਮਰਜ਼ੀ ਹੈ ਬਣਨਾ ਕਿ ਨਹੀਂ ਬਣਨਾ।
ਹੁਣ ਤੁਸੀਂ ਬਾਪੂ ਜੀ ਰਸਤਾ ਦਿਖਾਓ ਵੀ ਸਾਨੂੰ ਕਿੱਦਾਂ ਇਮਾਨਦਾਰ ਹੋਣਾ ਚਾਹੀਦਾ ਹੈ।
ਹੈ ਕਿੱਦਾਂ? ਉਹੀ ਗੱਲ ਫੇਰ ਹੋ ਗਈ। ਇਮਾਨਦਾਰ ਹੋਣਾ ਚਾਹੀਦਾ ਹੈ ਕਿੱਦਾਂ, ਇਹ ਸਵਾਲ ਇਹ ਨਹੀਂ ਹੈ। ਇਹ ਉਹ ਕਹੂਗਾ ਜਿਹਨੇ ਇਮਾਨਦਾਰ ਬਣਨਾ ਨਹੀਂ, ਉਹਦਾ ਸਵਾਲ ਹੈ। ਜੇ ਬਣਨਾ ਤਾਂ ਉਹਦੀ ਮਰਜ਼ੀ ਤੇ ਇਮਾਨਦਾਰ ਬਣਨਾ ਨਾ ਬਣਨਾ, ਇਹ ਤਾਂ ਸਵਾਲ ਇਹ ਹੈ ਨਹੀਂ।
ਮਤਲਬ ਆਪਣੇ ਕੰਮਾਂ ਦੇ ਵਿੱਚ, ਵਿਚਾਰਾਂ ਦੇ ਵਿੱਚ ਇਮਾਨਦਾਰੀ ਲਿਆਵੇ ਉਹ।
ਉਹ ਲਿਆ ਸਕਦਾ ਜੇ ਚਾਹੁੰਦਾ ਹੋਵੇ। ਇਮਾਨਦਾਰੀ ਤਾਂ ਸਭ ਨੂੰ ਪਤਾ ਹੈ। ਭਗਤ ਕਬੀਰ ਜੀ ਕਹਿੰਦੇ, ਮਨ ਜਾਣ ਤਾਂ ਸਭ ਬਾਤ। ਮਨ, ਆਪਣਾ ਮਨ ਸਾਰਾ ਕੁਝ ਜਾਣਦਾ। ਜਦ ਦੂਆ ਉਹਦੇ ਨਾਲ ਬੇਈਮਾਨੀ ਕਰਦਾ, ਉਹਨੂੰ ਪਛਾਣ ਲੈਂਦਾ ਬੇਈਮਾਨੀ ਕਰਦਾ ਜਾਂ ਆਪ ਕਰਦਾ ਜਾਂ ਨਹੀਂ ਪਤਾ, ਸਭ ਪਤਾ ਹੈ, ਲੇਕਿਨ ਨੋਇੰਗਲੀ ਕਰਦੇ ਹਾਂ ਅਸੀਂ ਜੋ ਕੁਝ ਕਰਦੇ ਹਾਂ। ਜਿੱਦਣ ਨੋਇੰਗਲੀ ਕਰਨਾ ਛੱਡਤਾ, ਧਾਰਮਿਕ ਹੁੰਦਾ ਚਲਿਆ ਜਾਊ ਆਪੇ।